ਸਰ ਬਹੁਤ ਦਿੱਕਤ ਆ ਰਹੀ ਹੈ ਇੰਨੀ ਕਿ ਦਿੱਕਤ ਆ ਮਾੜੀ ਕੀ ਆਈ ਸਵੇਰ ਦੇ 6 ਵਜੇ ਦੇ ਇੱਥੇ ਆਗੇ ਰੁਕ ਗਏ ਹੀ ਜਿਹੜਾ ਕਿ ਸਵੇਰੇ 7 ਵਜੇ ਪਹਿਲਾਂ ਇੱਥੋਂ ਜਾਨੇ ਕਿ ਕਿਸ਼ਤੀ 7 ਵਜੇ ਤੋਂ ਤੋਰ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਪਾਈ ਸਵੇਰੇ 6 ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸ਼ਤੀ ਇੱਥੇ ਪਾਣੀ ਦੇ ਵਹਾਅ ਕਾਰਨ ਕਿਸ਼ਤੀ ਨਹੀਂ ਪਈ ਤੇ ਜਿਹੜਾ ਬਾਰ ਫਿਰ ਪਾਰੀ ਹੈ ਜੀ ਹਾਂਜੀ ਤੇ ਜੀ ਉਹਨਾਂ ਨੂੰ ਕੋਈ ਲੋਡ ਪਾ ਜੇ ਉਧਰ ਤੇ ਫਿਰ ਤੁਹਾਡਾ ਕਿੱਦਾਂ ਸਰ ਕੋਈ ਪ੍ਰਬੰਧ ਨਹੀਂ ਹੈ ਕੋਈ ਵੀ ਸਰ ਮੇਰਾ 2017 ਚ ਵਿਆਹ ਹੋਇਆ ਸੀ ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਮੇਰੀ ਜਦੋਂ ਮੇਰੀ ਬਰਾਤ ਹੀ ਉਸ ਦਿਨ ਪੁਲ ਬਣਿਆ ਸੀ ਸਿਆਲ ਦੇ ਦਿਨ ਹੀ ਤੇ ਉਹ ਪੁਲ ਬਣਿਆ ਹੋਇਆ ਸੀ ਤੇ ਪੁਲ ਪਾਣੀ ਕਾਰਨ ਕਰ ਪਿੱਛੇ ਉਧਰੋਂ ਵੀ ਰੈਂਪ ਰੋੜ ਗਿਆ ਇਧਰੋਂ ਵੀ ਰੋੜ ਗਿਆ ਵਿਚਕਾਰ ਪੁਲ ਚੱਲ ਗਿਆ ਤੇ ਮੈਂ ਜਿੰਨੀ ਵੀ ਸ਼ੋਪਿੰਗ ਜਿਹੜੇ ਵੀ ਮੇਰੇ ਲੋਹਾਈ ਸਰ ਵਾਪਸ ਚਲ ਗਏ ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ਥੇ ਉਹ ਮੈਂ ਲੋਹਾਈ ਵਾਪਸ ਭੇਜਤੇ ਸੀ ਉਸ ਤੋਂ ਬਾਅਦ ਮਨਾ ਮਿਹਰ ਹਾਲੇ ਤੱਕ ਕੋੜੀ ਜੜਾਵਾ ਹੈ ਦਾ ਬਿਨਾ ਕੋੜੀ ਚੜਾਵੇ ਤੋਂ ਮੇਰਾ ਵਿਆਹ ਹੋਇਆਦਾ ਐਨਾ ਕ ਤੰਗਾ ਮੈਨੂੰ ਤੋਂ ਜੋਂਦਾ ਮੇਰਾ ਵਿਆਹ ਹੋਇਆਦਾ ਜੀ ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਐ ਇੱਥੇ ਜੀ ਤੇ ਪ੍ਰਸ਼ਾਸਨ ਨੂੰ ਕੋਈ ਐਨਾ ਪ੍ਰਵਾਹ ਨਹੀਂ ਐ ਜਿਆ ਸਾਡੇ ਤੇ ਕੋਈ ਪੁਗਤਾ ਪ੍ਰਬੰਧ ਕੀਤਾ ਜਾਏ ਸਾਡੇ ਪੱਕੇ ਪੋਲ ਦਾ ਮੁੱਦਾ ਚ ਕੋਈ ਦਾ ਉਹ ਕਹਿੰਦੇ ਪਿਆ ਬਰਸਾਂ ਤੋਂ ਬਾਅਦ ਤੁਹਾਡਾ ਪੁਲ ਬਣਿਆ ਜਾਏਗਾ ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ ਨਾ ਜਿਮੀਦਾਰਾਂ ਦੇ ਖਾਤੇ 'ਚ ਪੈਸੇ ਪਏ ਆ ਨਾ ਕੋਈ ਟੈਂਡਰ ਹੋਇਆ ਨਾ ਕੁਝ ਹੋਇਆ ਸਾਡੀ ਉਥੋਂ ਸੜਕ ਹੈ ਜੀ ਮੇਰੇ ਖਾ ਅੱਧਾ ਕਿਲੋਮੀਟਰ ਸੜਕ ਹੈ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਹੈ ਅੱਧੀ ਟੱਟ ਚੁੱਕੀ ਹੈ ਉਹ ਸਾਨੂੰ ਪੱਕਾ ਪਤਾ ਨਹੀਂ ਵੀ ਅਸੀਂ ਉੱਥੇ ਪਾਰ ਨਹੀਂ ਟੱਪੇ ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ ਸਾਡੀ ਇੰਨੀ ਕੁ ਮਾੜੀ ਹਾਲਾਤ ਆ ਜੇ ਉਹ ਸੜਕ ਬੰਦ ਬਾ ਦਰਿਆ ਦੇ ਵਿੱਚ ਚੱਲ ਜਾਂਦੀ ਹੈ ਤੇ ਸਾਡਾ ਲੰਘਾ ਵੀ ਉੱਥੋਂ ਬੰਦ ਹੋ ਸਕਦਾ ਜੀ ਕੀ ਮੰਗ ਕੀ ਹੈ ਸਰਕਾਰ ਦੀ ਮੰਗ ਕੋ ਇਹੋ ਹੀ ਹੈ ਕਿ ਅੱਡਾ ਜਿਆਦਾ ਤੋਂ ਪੂਕਤਾ ਪਰਮੰਦ ਕੀਤਾ ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏ ਦਾ ਉਹਨੂੰ ਬਣਾਇਆ ਜਾਏ ਜਲਦੋਂ ਤੋਂ ਜਲਦ ਕੰਮੋਂ ਦਾ ਲਾਇਆ ਜਾਏ ਆਪਾਂ ਰਾਏ ਕੁਮਾਰ ਪਿੰਡ ਭਰਿਆਲ ਦੇ ਰਹਿਣ ਵਾਲੇ ਤੇ ਲੋਕ ਭਲਾਈ ਇਨਸਾਫ ਵਾਲੇ ਸੈਟੀ ਦੇ ਮੈਂਬਰ ਆ ਤੇ ਆਪਣੇ ਨਾਲ ਇਹੋ ਜੀ ਹਰ ਸਾਲ ਇਤਰਾ ਹੀ ਟਾਪੂ ਬਣਿਆ ਜਾਂਦਾ ਜੀ ਜਦੋਂ ਦਾ ਦੇਸ਼ ਜਾਦ ਹੋ ਜਾ ਆਪਾਂ ਤੇ ਸਾਡੇ ਵਾਸਤੇ ਦੇਸ਼ ਜਾਦ ਥੋੜਾ ਵੀ ਹੋਇਆ ਅਸੀਂ ਗੁਲਾਮ ਚੀ ਆ ਜੀ ਛੇ ਦਾ ਪਾਣੀ ਆਇਆ ਤੇ ਇੱਧਰ ਜਿਹੜੇ ਉੱਧਰ ਵਿਚਾਰੇ ਉੱਧਰ ਹੋ ਗਿਆ ਕਿ ਗੀਆਂ ਦੁੱਧ ਪਾਟ ਪਾਣਾ ਸੀ ਉਹਦਾ ਦੁੱਧ ਉੱਥੇ ਪਾ ਰੂ ਖਰਾਬ ਹੋ ਗਿਆ ਜਿਹੜਾ ਇੱਧਰ ਕੋਈ ਕੰਮ ਟੀਚਰ ਵੀ ਆਏ ਥੀ ਟੀਚਰ ਵੀ ਵਾਪਸ ਹੋਗੇ ਨਾ ਉਹਨਾਂ ਨੂੰ ਇੰਨੇ ਪਾਣੀ ਦੇ ਕਿੰਨੇ ਜਾਂਦਾ ਕੋਈ ਰਿਸਕ ਲਾਂਦਾ ਆਹੀਂ ਵੀ ਦੇਖੇ ਕਰਨੇ ਆ ਉਹ ਨਹੀਂ ਪਰਦੇ ਘੰਟੇ ਤੱਕ ਤੇ ਆਪਾਂ ਵਾਪਸ ਹੋ ਜੇ ਨਾ ਤੂੰ ਕਿੱਧਰ ਪਾੜ ਜਾਣਾ ਹਾਂਜੀ ਹਾਂਜੀ ਪਾ ਲਈ ਅਪਡਾਟ ਡੇਲੀ ਹੋਈਦਾ ਜੀ ਸਾਰੀ ਘਰ ਖੇਤੀਬਾੜੀ ਸਾਰੀ ਪਾ ਰਿਆ ਕਿਦਾਂ ਪਤਾ ਲੱਗਿਆ ਪਾਣੀ ਲੱਗ ਗਿਆ ਨਹੀਂ ਅਸੀਂ ਰੋ ਜਾਣਾ ਆਈ ਦਸ ਸਵੇਰੇ 6:30 ਵਜੇ 7:00 ਵਜੇ ਜਦੋਂ ਆਇਆ ਪਾਣੀ ਅਗੇ ਵਧਿਆ ਸੀ ਤੇ ਹੁਣ ਇਹਨੇ ਹੁਣ ਤਾਂ ਥੋੜਾ ਫਰਕ ਪੈ ਗਿਆ ਪਹਿਲਾਂ ਬਹੁਤ ਤੇਜ਼ ਪਾਣੀ ਸੀ ਤੇ ਫਿਰ ਇਹਨੇ ਰਿਸਕ ਲੰਦੇ ਨਾ ਮੁਲਾਜ਼ਮ ਕੋਈ ਹਾਸਾ ਵੀ ਹੋ ਸਕਦਾ ਜੀ ਨਰਿੰਦਰ ਸਿੰਘ ਨਰਿੰਦਰ ਸਿੰਘ ਜੀ ਕੀ ਕੰਮ ਕਰਦੇ ਹੋ ਸਰ ਕਿਸਤੀ ਚਲਾਉਂਦਾ ਕਿਸਤੀ ਮਲਾਉ ਇੱਥੇ ਆ ਨਾ ਜੀ ਹਾਂ ਤੇ ਕੀ ਦਿੱਕਤ ਆਈ ਅੱਜ ਇਹ ਜਿਹੜੇ ਲੋਕ ਇੱਥੇ ਵੇਟ ਕਰ ਰਹੇ ਨੇ ਅੱਜ ਸਵੇਰ ਤੋਂ ਕੀ ਦਿੱਕਤ ਆਈ ਹੈ ਦਿੱਕਤ